ਸੋ ਪਿਆਰਿਓ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਨ ਦੀ ਇੱਛਾ ਸੀ। ਸੋ ਉਹ ਇਸ ਤਰ੍ਹਾਂ ਦਾ ਰਾਜ ਚਾਹੁੰਦੇ ਸਨ ਕਿ ਜਿੱਥੇ ਹਰ ਇੱਕ ਪ੍ਰਾਣੀ ਨੂੰ ਬਰਾਬਰ ਦਾ ਅਧਿਕਾਰ ਪ੍ਰਾਪਤ ਹੋਵੇ ਅਤੇ ਜੀਵਨ ਦੀਆਂ ਸਭ ਸਹੂਲਤਾਂ ਮਿਲਣ। ਸੋ ਸਭਨਾਂ ਨੂੰ ਖਾਣ ਪੀਣ ਲਈ ਪੇਟ ਭਰ ਕੇ ਰੋਟੀ ਮਿਲੇ, ਕੋਈ ਵੀ ਜੀਵ ਭੁੱਖਾ ਨਾ ਰਹੇ। ਸੋ ਕੋਈ ਵੀ ਵਿਅਕਤੀ ਛੋਟਾ ਵੱਡਾ ਨਾ ਸਮਝਿਆ ਜਾਵੇ, ਹਰ ਜੀਵ ਬਰਾਬਰ ਸਮਝੇ ਜਾਣ ਅਤੇ ਸੰਸਾਰ ਵਿੱਚ ਭੇਦ ਭਾਵ ਕੋਈ ਨਾ ਹੋਵੇ। ਸੋ ਗੁਰੂ ਜੀ ਨੇ ਕਿਹਾ ਕਿ ਐਸਾ ਰਾਜ ਮੈਂ ਦੇਖ ਕੇ ਬਹੁਤ ਖੁਸ਼ੀ ਹਾਂ, ਭਾਵ ਬਹੁਤ ਪ੍ਰਸੰਨ ਹਾਂ। ਸੋ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਕਿ ਐਸਾ ਚਾਹੂੰ ਰਾਜ ਮੈਂ ਜਹਾ ਮਿਲੇ ਸਬਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।